ਜੋ ਮਰਜ਼ੀ ਕਹਿ ਦਈਏ ਵੀ ਕੁੜੀ ਇਦਾਂ ਵਾ ਉਦਾਂ ਵਾ, ਰਿਸ਼ਤਾ ਤੋਰਨ ਨੂੰ ਸੌ ਸੌ ਗੱਲਾਂ ਹੁੰਦੀਆਂ ਸੌ ਤੋਂ। ਮੈਂ ਉਹਨੂੰ ਦੱਸਣਾ ਵਾ, ਉਹ ਉਹਦੇ ਨਾਲ ਬਹਿੰਦਾ ਬਹਿੰਦਾ ਮੁੰਡੇ ਨਾਲ ਜਿਹਦੇ ਨਾਲ ਵਿਆਹ ਹੋਣਾ ਵਾ।
ਅੱਛਾ,
ਓਹ
ਤੇ ਜਾ ਕੇ ਨਾ ਤੇ ਛੇਤੀ ਹੋ ਗਿਆ, ਮੈਨੂੰ ਚੈਨ ਨਹੀਂ ਆਉਣ ਡਿਆ। ਮੇਰਾ ਬੀਪੀ ਜਾਂ ਵੱਧ ਜਾਣਾ ਤੇ ਜਾਂ ਘਟ ਜਾਣਾ ਈ।
ਦਵਾਈ ਲੈ ਆਓ ਜਾ ਕੇ।
Two one.
ਵੇ ਛੇਤੀ ਸੁਣਾ ਲਿਆ ਕੇ ਮੈਨੂੰ ਦੱਸ, ਜਾਂ ਮੇਰਾ ਬੀਪੀ ਵੱਧ ਜਾਣਾ ਤੇ ਜਾਂ ਘਟ ਜਾਣਾ ਈ ਓ। ਮੈਂ
ਮੰਨਣਾ ਉਹਨੇ ਹੈ ਨਹੀਂ ਹੱਡੀ ਜਿਹੜੀ ਅਸੀਂ ਗੱਲ ਕਹਿਣੀ ਉਹਨਾਂ ਨਾਲ, ਨਹੀਂ ਇਹ ਨਹੀਂ ਕਰਨੀ ਅਸੀਂ।
ਅਜੇ ਦਿਨ ਵਾਰ ਨਹੀਂ ਉਹਨਾਂ ਦੱਸਿਆ ਵੀ ਕਿਹੜਾ ਰੱਖਿਆ ਵਾ, ਆਂਦੀ ਵੀ ਫੋਨ ਕਰਕੇ ਦੱਸ ਦੂੰਗੀ।
ਚੱਲ ਦੱਸੋ।
ਲੈ ਨਹੀਂ ਸਕਦੇ ਆ ਕੁਛ ਵੀ।
ਠੀਕ ਹੈ।
ਤੇ ਬਾਕੀ ਕਹਿੰਦਾ ਸੀ ਨਹੀਂ ਨਹੀਂ ਮੁੰਡੇ ਨੂੰ ਵੇਖ ਲੈਣਾ ਇੱਕ ਵਾਰੀ, ਚਲੋ ਮਾਰ ਲਾਂਗੇ ਇੱਕ ਵਾਰੀ।
ਨਹੀਂ ਉਹ ਚੱਲ ਫਿਰਾਂਗੇ, ਉਹ ਤਾਂ ਮੈਂ ਤੁਹਾਨੂੰ ਕਹਿਣ ਡਿਆ ਵੀ ਚੱਲਾਂਗੇ ਤੁਹਾਡੇ ਨਾਲ, ਠੀਕ ਹੈ ਕਿ ਨਹੀਂ?
ਹਾਂਜੀ। ਆਹੋ। ਕੱਟ ਲਾਇਓ ਇੱਥੇ ਭੈਣ ਜੀ ਨਾ ਅਜੇ।
ਲੈ ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਕਰਦਾ ਆ ਵਾ?
ਕੁਛ ਨਹੀਂ, ਵਿਹਲੇ ਇਦਾਂ ਬੈਠੇ ਸੀ।
ਅੱਛਾ, ਤਹੀਂ ਫਿਰ ਹੁਣ ਚੁੱਪ ਕਰਕੇ ਬਹਿ ਗਏ ਵੀ ਚੱਲ ਤੁਸੀਂ ਦੋਵੇਂ ਜੀ ਸਿਆਣੇ ਜੇ, ਵੇਖ ਲਓ ਜਿੱਦਾਂ ਕਰਨੀ ਕਰ
ਤੇ ਉਹ
ਹੁਣ ਮੇਰੀ ਗੱਲ ਸੁਣ ਪੁੱਤ, ਅਲਮਾਰੀ ਨਹੀਂ ਦੇਣੀ, ਉਹ ਲੀੜਾ ਕੱਪੜਾ ਕਿੱਥੇ ਰੱਖੂਗੀ?
ਲਓ।
ਚੱਲ ਲਵਲੀ, ਅਸੀਂ ਵਿਆਹ ਦੇ ਵਿੱਚ ਤੇ ਭਾਵੇਂ ਨਹੀਂ ਕੋਈ ਲੈਣ ਦੇਣ ਕਰਨਾ, ਤੇ ਵਿਆਹ ਤੋਂ ਬਾਅਦ ਨਹੀਂ ਉਹਨੂੰ ਮਿਲਣਾ ਗਿਲਣਾ ਕੁੜੀ ਨੂੰ।
ਹਾਂਜੀ। ਉਹ ਚਲੋ ਕੋਈ ਗੱਲ ਨਹੀਂ, ਅਸੀਂ ਮੁੰਡਾ ਤੇ ਵੇਖ ਕੇ ਆਈਏ ਇੱਕ ਵਾਰੀ।
ਦੇ ਦਾਂਗੇ ਪੈਸੇ ਉੱਥੇ ਹੁਣ।
ਆਹ ਦੇਣੇ ਹੀ ਪੈਣੇ ਆ, ਸਾਰੇ ਕੰਮ ਕਰਨੇ ਹੀ ਪੈਣੇ ਆ। ਚੱਲ ਕੋਈ ਗੱਲ ਨਹੀਂ, ਜਿੱਦਣ ਆਊਗਾ ਨਾ ਦੇਣ।
ਠੀਕ ਠਾਕ, ਵਧੀਆ। ਤੁਸੀਂ ਸੁਣਾਓ ਰਮਨ?
ਹਾਂਜੀ, ਅਸੀਂ ਠੀਕ ਠਾਕ। ਬੱਚਿਆਂ ਦਾ ਆਇਆ ਜੇ ਫੋਨ?
ਹਾਂਜੀ, ਠੀਕ ਠਾਕ, ਬਾਹਰੋਂ ਆਇਆ ਫੋਨ।
ਚਲੋ ਠੀਕ ਆ, ਵਧੀਆ ਹੀ ਚਾਹੀਦਾ ਵਾ।
ਹੋਰ ਕੀ ਕਰਦੇ ਆਏ ਫਿਰ ਕੰਮ ਕੁਮ ਉਹਨੇ ਘਰ ਤੇ ਮੁੰਡਾ ਵੀ ਸੱਦ ਲੈਂਦੇ ਆ ਨਾ ਇੱਥੇ।
ਕਿਉਂ ਲਵਲੀ, ਠੀਕ ਆ ਨਾ?
ਹਾਂਜੀ ਹਾਂਜੀ, ਉਹ ਭੂਆ ਜੀ ਨੇ ਦੱਸ ਹੀ ਦਿੱਤਾ ਸਭ ਕੁਝ।
ਜੀ।
ਹਾਂਜੀ।
ਭਾਜੀ ਆਇਓ ਇੱਕ ਮਿੰਟ ਬਾਹਰ।
ਆ ਚਲੋ ਕਰ ਦਾਂਗੇ। ਚਲੋ ਫਿਰ ਚੰਗਾ।
ਆਵਾਜ਼ ਮਾਰਨੀ ਨਾ ਇੱਥੇ।
ਉਹ ਚੰਗਾ ਭਾਜੀ ਫਿਰ।
ਠੀਕ ਹੈ ਜੀ।
ਆ ਚੱਲ ਠੀਕ ਆ।
ਚੰਗਾ ਭੂਆ ਜੀ।
ਚੰਗਾ ਭੈਣ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ, ਠੀਕ ਠਾਕ।
ਚੰਗਾ ਭਾਜੀ, ਸਤਿ ਸ਼੍ਰੀ ਅਕਾਲ।
ਚੰਗਾ।
ਚੰਗਾ ਭੈਣ ਜੀ।
ਚਲੋ।
ਆ ਵੇਖ ਲੈ ਕੀ ਕਰਦੇ ਆ ਫਿਰ।
ਚੰਗਾ ਵਾ, ਤੈਨੂੰ ਕਿਉਂ ਦੱਸ।
ਤੇ ਗੋਡੀ ਹੱਥ ਲਾ।
ਦੋਰੇ ਕਰੋ ਫੇਰ।
ਮੇਰਾ ਮੇਰਾ ਚੰਗਾ ਭਾਜੀ।
ਠੀਕ ਹੈ ਜੀ, ਠੀਕ ਆ।
ਚੰਗਾ ਫਿਰ ਭੂਆ ਜੀ, ਮੈਂ ਵੀ ਚੱਲਦਾ।
ਚੰਗਾ ਭੈਣ ਜੀ।
ਵੱਡੀ ਵੱਡੀ ਉਮਰ ਹੋਏ ਪੁੱਤ।
ਚੰਗਾ ਭਾਜੀ।
ਕਹਿਣਾ ਵਾ ਵੀ ਤੁਸੀਂ ਇੱਥੇ।
ਮੈਂ ਲੱਗੀ ਆ ਕਹਿਣਾ ਫਿਰ।
ਕੀ ਹੋਇਆ?
ਚੰਗਾ ਭਾਜੀ, ਫਿਰ ਅਸੀਂ ਚੱਲਦੇ ਆ।
ਠੀਕ ਆ ਭਾਜੀ, ਤੁਸੀਂ ਨਾ ਦੱਸ ਦਿਓ ਸਲਾਹ ਕਰਕੇ ਹੈਂ।
ਹਾਂ, ਮੈਂ ਸਲਾਹ ਕਰਕੇ ਨਾ ਜੋਤ ਨਾਲ ਵੀ ਸਾਰਿਆਂ ਨਾਲ, ਤੇ ਫਿਰ
ਹਾਂ,
ਚਲੋ ਠੀਕ ਆ ਭੈਣ ਜੀ।
ਮੈਂ ਤੁਹਾਨੂੰ ਫੋਨ ਕਰ ਦੂੰਗਾ। ਹਾਂ।
ਚਲੋ ਠੀਕ ਜੇ,
ਠੀਕ ਆ।
ਕਰਕੇ ਸਲਾਹ ਨਾ ਤੇ ਫਿਰ ਦੱਸ ਦਿਓ ਸਾਨੂੰ।
ਹਾਂ, ਕੋਈ ਨੀ, ਫੋਨ ਕਰ ਦਾਂਗੇ। ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਵੱਡੀ ਵੱਡੀ ਉਮਰ ਹੋਏ ਪੁੱਤ। ਮੈਂ ਤੇ ਕਹਿੰਦੀ ਰਹਿੰਦਾ ਤੂੰ ਹੀ ਸੌਂ ਦਲਜੀਤ।
ਨਹੀਂ, ਕੋਈ ਗੱਲ ਨਹੀਂ, ਆਵਾਂਗੇ ਫਿਰ।
ਚੱਲ ਆਇਓ ਫਿਰ ਕਿਤੇ ਹਨਾ ਰਹਿਣ ਲਈ।
ਤੂੰ ਰੁਕ ਜਾ।
ਚੰਗਾ ਭੂਆ ਜੀ, ਫਿਰ ਮੈਂ ਚੱਲਦਾ ਹੁਣ।
ਮੇਰੀ ਗੱਲ ਸੁਣ ਪੁੱਤ, ਬਹਿ ਜਾ ਜੇ, ਉਹਨਾਂ ਦਾ ਨਾ ਜਾਣਾ ਸੀ ਕਿਤੇ ਗਾਂਹ ਅੱਗੇ ਵਾਂਢੇ, ਤੇ ਤੂੰ ਠਹਿਰ ਕੇ ਜਾਈਂ।
ਹਾਂਜੀ। ਹਾਂਜੀ।
ਆ ਇਹ ਕਿਤੇ ਗਏ ਵੀ ਹੋਣ ਤੇ ਕਹੂਗਾ ਅੰਕਲ ਜੀ ਮੈਂ ਲਾਦਾ ਪਾਲੀ ਨੂੰ ਪਾਣੀ ਪੁਣੀ, ਤੇ ਆਪੇ ਲਾ ਆਉਂਦਾ ਆ।
ਠੀਕ।
ਰਮਨ ਜਦੋਂ ਕਿਤੇ ਕੰਮ ਹੁੰਦਾ ਨਾ ਮੰਮੀ ਤੇ ਤੇ ਆਪੇ ਆਣ ਕੇ ਨਾਲ ਕਰਵਾ ਦਿੰਦਾ ਹੈ, ਤੇ ਕਦੇ ਲਾਗੋਂ ਅਸੀਂ ਜਿਹੜਾ ਮਾਰ ਆਇਆ ਕਰਾਂਗੇ ਹੈਂ। ਹੁਣ ਲਵਲੀ ਦੇ ਨਿਆਣੇ ਦੇ ਸਿਰ ਤੇ ਇੰਨੀ ਵੀ ਜ਼ਿੰਮੇਵਾਰੀ ਥੋੜੀ ਪਾ ਪਾ ਹੀ ਰੱਖਣੀ ਆ ਅੜੀ ਜਾਂਦਾ। ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਹੁਣ ਐਡੀ ਵੱਡੀ ਜ਼ਿੰਮੇਵਾਰੀ ਇਕੱਲੇ ਥੋੜੀ ਪਾ ਕੇ ਰੱਖਣੀ ਆ।
ਨਹੀਂ ਨਹੀਂ।
ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਜਿਹੜੀ ਆ ਨਾ ਐਡੀ ਵੱਡੀ ਜ਼ਿੰਮੇਵਾਰੀ ਥੋੜੀ ਪਾ ਕੇ ਰੱਖਣੀ ਆ। ਕਦੀ ਤੁਸੀਂ ਮਿਲਣ ਆ ਗਏ ਤੇ ਕਦੀ ਲਾਗੋਂ ਅਸੀਂ ਮਿਲ ਚੱਲ ਗਏ ਉਹਨਾਂ ਨੂੰ। ਹਾਏ ਰੱਬਾ।
ਭੈਣ ਜੀ, ਮਿਲਣ ਮੁਲਣ ਵਾਲੀ ਗੱਲ ਹੋ ਗਈ ਆ।
ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਐਡੀ ਵੱਡੀ ਜ਼ਿੰਮੇਵਾਰੀ ਪਾ ਕੇ ਥੋੜੀ ਰੱਖਣੀ ਆ। ਕਿਤੇ ਕੱਲ ਨੂੰ ਉਹਨੇ ਵੀ ਕਿਸੇ ਕੰਮ ਕਰਦੇ ਲੱਗਣਾ ਆ, ਉਹਦੇ ਬਾਰੇ ਵੀ ਸੋਚਣਾ ਕਿ ਨਹੀਂ?
ਚਲੋ ਕੋਈ ਨਹੀਂ, ਮੇਰੀ ਗੱਲ ਦਾ ਗੁੱਸਾ ਵੀ ਨਾ ਕਰਿਓ ਵੀ ਭਾਬੀ ਨੇ ਇਹ ਗੱਲ ਕਹੀ ਆ।
ਨਹੀਂ ਨਹੀਂ, ਗੁੱਸਾ ਕਰਨਾ ਆ, ਗੱਲ ਤੇਰੀ ਜਿਹੜੀ ਸੋਚਣ ਵਾਲੀ ਆ। ਠੀਕ ਹੈ।
ਸੋਚਣ ਵਾਲੀ ਕੱਟ ਲਾ।
ਮੈਂ ਵੇਖਿਆ ਉਹ ਤੇ ਤੁਹਾਨੂੰ ਮੈਂ ਦੱਸਣ ਡਿਆ ਵਾਂ।
ਹਾਏ ਰੱਬਾ, ਜਦੋਂ ਮੈਂ ਉਹਨਾਂ ਦਾ ਵੇਖਿਆ ਘਰ, ਮੈਨੂੰ ਤਾਂ ਗੱਡੀ 'ਚ ਹੀ ਘਬਰਾਹਟ ਹੋਣ।
ਲਿਆ ਉੱਥੇ।
ਅੱਛਾ।
ਆਹ।
ਕੀ ਗੱਲਬਾਤ ਹੋਈ ਹੁਣ?
ਗੱਲਬਾਤ ਉੱਥੇ ਵਧੀਆ ਵਾ, ਮੁੰਡਾ ਤੇ ਫੁੱਫੜ ਜੀ ਨੇ ਸੱਦਿਆ ਸੀ।
ਯਾਰ ਮੇਰੇ ਏਅਰਿੰਗ ਆ।
ਜੋ ਮਰਜ਼ੀ ਕਹਿ ਦਈਏ ਵੀ ਕੁੜੀ ਇਦਾਂ ਉਦਾਂ ਵਾ, ਰਿਸ਼ਤਾ ਤੋਰਨ ਨੂੰ ਸੌ ਸੌ ਗੱਲਾਂ ਹੁੰਦੀਆਂ ਸੌ ਤੋਂ। ਮੈਂ ਉਹਨੂੰ ਦੱਸਣਾ ਵਾ, ਉਹ ਉਹਦੇ ਨਾਲ ਬਹਿੰਦਾ ਬਹਿੰਦਾ ਮੁੰਡੇ ਨਾਲ ਜਿਹਦੇ ਨਾਲ ਵਿਆਹ ਹੋਣਾ ਵਾ।
ਅੱਛਾ,
ਓਹੋ,
ਤੇ ਜਾ ਕੇ ਨਾ ਤੇ ਛੇਤੀ ਹੋ ਗਿਆ, ਮੈਨੂੰ ਚੈਨ ਨਹੀਂ ਆਉਣ ਡਿਆ। ਮੇਰਾ ਬੀਪੀ ਜਾਂ ਵੱਧ ਜਾਣਾ ਤੇ ਜਾਂ ਘਟ ਜਾਣਾ ਈ।
ਦਵਾਈ ਲੈ ਆਓ ਜਾ ਕੇ।
ਦੋ ਵਨ।
ਵੇ ਛੇਤੀ ਸੁਣਾ ਲਿਆ ਕੇ ਮੈਨੂੰ ਦੱਸ, ਜਾਂ ਮੇਰਾ ਬੀਪੀ ਵੱਧ ਜਾਣਾ ਤੇ ਜਾਂ ਘਟ ਜਾਣਾ ਈ ਓ। ਮੈਂ
ਮੰਨਣਾ ਉਹਨੇ ਹੈ ਨਹੀਂ ਹੱਡੀ, ਜਿਹੜੀ ਅਸੀਂ ਗੱਲ ਕਹਿਣੀ ਉਹਨਾਂ ਨਾਲ ਨਹੀਂ ਇਹ ਨਹੀਂ ਕਰਨੀ ਅਸੀਂ।
ਅਜੇ ਦਿਨ ਵਾਰ ਨਹੀਂ ਉਹਨਾਂ ਦੱਸਿਆ ਵੀ ਕਿਹੜਾ ਰੱਖਿਆ ਵਾ, ਆਂਦੀ ਵੀ ਫੋਨ ਕਰਕੇ ਦੱਸ ਦੂੰਗੀ।
ਚੱਲ ਦੱਸੋ।
ਲੈ ਨਹੀਂ ਸਕਦੇ ਆ ਕੁਛ ਵੀ।
ਠੀਕ ਹੈ।
ਤੇ ਬਾਕੀ ਕਹਿੰਦਾ ਸੀ ਨਹੀਂ ਨਹੀਂ, ਇਹ ਮੁੰਡੇ ਨੂੰ ਵੇਖ ਲੈਣਾ ਇੱਕ ਵਾਰੀ। ਚਲੋ ਮਾਰ ਲਾਂਗੇ ਇੱਕ ਵਾਰੀ।
ਨਹੀਂ ਉਹ ਚੱਲ ਫਿਰਾਂਗੇ, ਉਹ ਤਾਂ ਮੈਂ ਤੁਹਾਨੂੰ ਕਹਿਣ ਡਿਆ ਵੀ ਚੱਲਾਂਗੇ ਤੁਹਾਡੇ ਨਾਲ।
ਹਾਂਜੀ। ਆਹੋ।
ਠੀਕ ਹੈ ਕਿ ਨਹੀਂ?
ਕੱਟ ਲਾਇਓ ਇੱਥੇ ਭੈਣ ਜੀ ਨਾ ਅਜੇ।
ਲੈ ਮੇਰਾ ਪੁੱਤ ਆਇਆ ਵਾ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਕਰਦਾ ਆ ਵਾ?
ਕੁਛ ਨਹੀਂ, ਵਿਹਲੇ ਇਦਾਂ ਬੈਠੇ ਸੀ।
ਅੱਛਾ, ਤਹੀਂ ਫਿਰ ਹੁਣ ਚੁੱਪ ਕਰਕੇ ਬਹਿ ਗਏ ਵੀ ਚੱਲ ਤੁਸੀਂ ਦੋਵੇਂ ਜੀ ਸਿਆਣੇ ਜੇ, ਵੇਖ ਲਓ ਜਿੱਦਾਂ ਕਰਨੀ ਕਰ
ਤੇ ਉਹ-
ਹੁਣ ਮੇਰੀ ਗੱਲ ਸੁਣ ਪੁੱਤ, ਅਲਮਾਰੀ ਨਹੀਂ ਦੇਣੀ, ਉਹ ਲੀੜਾ ਕੱਪੜਾ ਕਿੱਥੇ ਰੱਖੂਗੀ?
ਲਓ।
ਚੱਲ ਲਵਲੀ, ਅਸੀਂ ਵਿਆਹ ਦੇ ਵਿੱਚ ਤੇ ਭਾਵੇਂ ਨਹੀਂ ਕੋਈ ਲੈਣ ਦੇਣ ਕਰਨਾ, ਤੇ ਵਿਆਹ ਤੋਂ ਬਾਅਦ ਨਹੀਂ ਉਹਨੂੰ ਮਿਲਣਾ ਗਿਲਣਾ ਕੁੜੀ ਨੂੰ।
ਹਾਂਜੀ। ਉਹ ਚਲੋ ਕੋਈ ਗੱਲ ਨਹੀਂ, ਅਸੀਂ ਮੁੰਡਾ ਤੇ ਵੇਖ ਕੇ ਆਈਏ ਇੱਕ ਵਾਰੀ।
ਦੇ ਦਾਂਗੇ ਪੈਸੇ ਉੱਥੇ ਹੁਣ।
ਆਹ ਦੇਣੇ ਹੀ ਪੈਣੇ ਆ, ਸਾਰੇ ਕੰਮ ਕਰਨੇ ਹੀ ਪੈਣੇ ਆ। ਚੱਲ ਕੋਈ ਗੱਲ ਨਹੀਂ, ਜਿੱਦਣ ਆਊਗਾ ਨਾ ਦੇਣ।
ਠੀਕ ਠਾਕ, ਵਧੀਆ, ਤੁਸੀਂ ਸੁਣਾਓ ਰਮਨ?
ਹਾਂਜੀ, ਅਸੀਂ ਠੀਕ ਠਾਕ। ਬੱਚਿਆਂ ਦਾ ਆਇਆ ਜੇ ਫੋਨ?
ਹਾਂਜੀ, ਠੀਕ ਠਾਕ, ਬਾਹਰੋਂ ਆਇਆ ਫੋਨ।
ਚਲੋ ਠੀਕ ਆ, ਵਧੀਆ ਹੀ ਚਾਹੀਦਾ ਵਾ।
ਹੋਰ ਕੀ ਕਰਦੇ ਆਏ ਫਿਰ ਕੰਮ ਕੁਮ ਉਹਨੇ ਘਰ ਤੇ ਮੁੰਡਾ ਵੀ ਸੱਦ ਲੈਂਦੇ ਆ ਨਾ ਇੱਥੇ।
ਕਿਉਂ ਲਵਲੀ, ਠੀਕ ਆ ਨਾ?
ਹਾਂਜੀ ਹਾਂਜੀ, ਉਹ ਭੂਆ ਜੀ ਨੇ ਦੱਸ ਹੀ ਦਿੱਤਾ ਸਭ ਕੁਝ।
ਜੀ।
ਹਾਂਜੀ।
ਭਾਜੀ ਆਇਓ ਇੱਕ ਮਿੰਟ ਬਾਹਰ।
ਆ ਚਲੋ ਕਰ ਦਾਂਗੇ।
ਚਲੋ ਫਿਰ ਚੰਗਾ।
ਆਵਾਜ਼ ਮਾਰਨੀ ਨਾ ਇੱਥੇ।
ਉਹ ਚੰਗਾ ਭਾਜੀ ਫਿਰ।
ਠੀਕ ਹੈ ਜੀ।
ਹਾਂ, ਚੱਲਦੇ। ਚੰਗਾ ਭੈਣ ਜੀ।
ਚੰਗਾ ਪੁੱਤ, ਵੱਡੀ ਵੱਡੀ ਉਮਰ ਹੋਵੇ, ਠੀਕ ਠਾਕ।
ਚੰਗਾ ਭੈਣ ਜੀ।
ਚਲੋ।
ਆ ਵੇਖ ਲੈ ਕੀ ਕਰਦੇ ਆ ਫਿਰ।
ਤੇ ਗੋਡੀ ਹੱਥ ਲਾ। ਮੇਰਾ ਮੇਰਾ ਚੰਗਾ ਭਾਜੀ।
ਠੀਕ ਹੈ ਜੀ, ਠੀਕ ਆ।
ਚੰਗਾ ਫਿਰ ਭੂਆ ਜੀ, ਮੈਂ ਵੀ ਚੱਲਦਾ।
ਚੰਗਾ ਭੈਣ ਜੀ।
ਵੱਡੀ ਵੱਡੀ ਉਮਰ ਹੋਏ ਪੁੱਤ।
ਚੰਗਾ ਭਾਜੀ।
ਮੈਂ ਲੱਗੀ ਆ ਕਹਿਣਾ ਫਿਰ।
ਚੰਗਾ ਭਾਜੀ, ਫਿਰ ਅਸੀਂ ਚੱਲਦੇ ਆ।
ਠੀਕ ਆ ਭਾਜੀ, ਤੁਸੀਂ ਨਾ ਦੱਸ ਦਿਓ ਸਲਾਹ ਕਰਕੇ ਹੈਂ।
ਮੈਂ ਸਲਾਹ ਕਰਕੇ ਨਾ ਜੋਤ ਨਾਲ ਵੀ ਸਾਰਿਆਂ ਨਾਲ ਤੇ ਫਿਰ ਮੈਂ ਤੁਹਾਨੂੰ ਫੋਨ ਕਰ ਦੂੰਗਾ।
ਚਲੋ ਠੀਕ ਆ ਭੈਣ ਜੀ।
ਚਲੋ ਠੀਕ ਜੀ, ਕਰਕੇ ਸਲਾਹ ਨਾ ਤੇ ਫਿਰ ਦੱਸ ਦਿਓ ਸਾਨੂੰ।
ਹਾਂ ਕੋਈ ਫੋਨ ਕਰ ਦਾਂਗੇ। ਚੰਗਾ ਭਾਈ, ਸਤਿ ਸ਼੍ਰੀ ਅਕਾਲ।
ਵੱਡੀ ਵੱਡੀ ਉਮਰ ਹੋਏ ਪੁੱਤ। ਮੈਂ ਤੇ ਕਹਿੰਦੀ ਰਹਿੰਦਾ ਤੂੰ ਵੀ ਸੌਂ ਦਲਜੀਤ।
ਨਹੀਂ, ਕੋਈ ਗੱਲ ਨਹੀਂ, ਆਵਾਂਗੇ ਫਿਰ।
ਚੱਲ ਆਇਓ ਫਿਰ ਕਿਤੇ ਹਨਾ ਰਹਿਣ ਲਈ।
ਚੰਗਾ ਭੂਆ ਜੀ, ਫਿਰ ਮੈਂ ਚੱਲਦਾ ਹੁਣ।
ਮੇਰੀ ਗੱਲ ਸੁਣ ਪੁੱਤ, ਬਹਿ ਜਾ ਜੇ ਉਹਨਾਂ ਦਾ ਨਾ ਜਾਣਾ ਸੀ ਕਿਤੇ ਗਾਂ ਅੱਗੇ ਵਾਂਡੇ, ਤੇ ਤੂੰ ਠਹਿਰ ਕੇ ਜਾਈਂ। ਆ ਇਹ ਕਿਤੇ ਗਏ ਵੀ ਹੋਣ ਤੇ ਕਹੂਗਾ ਅੰਕਲ ਜੀ ਮੈਂ ਲਾਦਾ ਪਾਲੀ ਨੂੰ ਪਾਣੀ ਪੁਣੀ, ਤੇ ਆਪੇ ਲਾ ਆਉਂਦਾ ਆ।
ਠੀਕ।
ਰਮਨ ਜਦੋਂ ਕਿਤੇ ਕੰਮ ਹੁੰਦਾ ਨਾ ਮੰਮੀ ਦੇ ਤੇ ਆਪੇ ਆਣ ਕੇ ਨਾਲ ਕਰਵਾ ਦਿੰਦਾ ਹੈ, ਤੇ ਕਦੇ ਲਾਗੋਂ ਅਸੀਂ ਜਿਹੜਾ ਮਾਰ ਆਇਆ ਕਰਾਂਗੇ ਹੈਂ। ਹੁਣ ਲਵਲੀ ਦੇ ਨਿਆਣੇ ਦੇ ਸਿਰ ਤੇ ਇੰਨੀ ਵੀ ਜ਼ਿੰਮੇਵਾਰੀ ਥੋੜੀ ਪਾ ਪਾ ਹੀ ਰੱਖਣੀ ਆਏ ਅੜੀ ਗਾਂਡਾ। ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਹੁਣ ਐਡੀ ਵੱਡੀ ਜ਼ਿੰਮੇਵਾਰੀ ਇਕੱਲੇ ਥੋੜੀ ਪਾ ਕੇ ਰੱਖਣੀ ਆ।
ਨਹੀਂ ਨਹੀਂ।
ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਜਿਹੜੀ ਆ ਨਾ ਐਡੀ ਵੱਡੀ ਜ਼ਿੰਮੇਵਾਰੀ ਥੋੜੀ ਪਾ ਕੇ ਰੱਖਣੀ ਆ। ਕਦੀ ਤੁਸੀਂ ਮਿਲਣ ਆ ਗਏ ਤੇ ਕਦੀ ਲਾਗੋਂ ਅਸੀਂ ਮਿਲ ਚੱਲ ਗਏ ਇਹਨਾਂ ਨੂੰ। ਹਾਏ ਰੱਬਾ। ਲਵਲੀ ਤੇ ਵਿਚਾਰਾ ਨਿਆਣਾ ਆ, ਉਹਦੇ ਸਿਰ ਤੇ ਐਡੀ ਵੱਡੀ ਜ਼ਿੰਮੇਵਾਰੀ ਪਾ ਕੇ ਥੋੜੀ ਰੱਖਣੀ ਆ। ਕਿਤੇ ਕੱਲ ਨੂੰ ਉਹਨੇ ਵੀ ਕਿਸੇ ਕੰਮ ਕਰਦੇ ਲੱਗਣਾ ਆ, ਉਹਦੇ ਬਾਰੇ ਵੀ ਸੋਚਣਾ ਕਿ ਨਹੀਂ?
ਚਲੋ ਕੋਈ ਨਹੀਂ, ਮੇਰੀ ਗੱਲ ਦਾ ਗੁੱਸਾ ਵੀ ਨਾ ਕਰਿਓ ਵੀ ਭਾਬੀ ਨੇ ਇਹ ਗੱਲ ਕਹੀ ਆ।
ਨਹੀਂ ਨਹੀਂ, ਗੁੱਸਾ ਕਰਨਾ ਆ, ਗੱਲ ਤੇਰੀ ਜਿਹੜੀ ਸੋਚਣ ਵਾਲੀ ਆ। ਠੀਕ ਹੈ।
ਮੈਂ ਵੇਖਿਓ, ਉਹ ਤੇ ਤੁਹਾਨੂੰ ਮੈਂ ਦੱਸਣ ਡਿਆ ਵਾਂ।
ਹਾਏ ਰੱਬਾ, ਜਦੋਂ ਮੈਂ ਉਹਨਾਂ ਦਾ ਵੇਖਿਆ ਘਰ, ਮੈਨੂੰ ਤਾਂ ਗੱਡੀ 'ਚ ਹੀ ਘਬਰਾਹਟ ਹੁੰਦੀ।
ਲਿਆ ਉੱਥੇ।
ਅੱਛਾ।
ਆਹ।
ਕੀ ਗੱਲਬਾਤ ਹੋਈ ਹੁਣ?
ਗੱਲਬਾਤ ਉੱਥੇ ਵਧੀਆ ਵਾ, ਮੁੰਡਾ ਤੇ ਫੁੱਫੜ ਜੀ ਨੇ ਸੱਦਿਆ ਸੀ।
ਯਾਰ ਮੇਰੇ ਏਅਰਿੰਗ ਆ।